ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ, ਠੀਕ ਠਾਕ ਹੋ? ਲਓ ਜੀ, ਸੂਟ ਇੱਕ ਫੇਰ ਲੈ ਕੇ ਆਏ ਡਿਜ਼ਾਈਨ ਅਸੀਂ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਾਰੇ ਜਣੇ ਚੈੱਕ ਕਰੋ, ਅੱਜ ਫੇਰ ਨਿਊ ਡਿਜ਼ਾਈਨ ਰੈਡੀ ਹੋ ਕੇ ਆਏ ਆ। ਪਿਓਰ ਕਾਟਨ ਦੇ ਉੱਤੇ ਸੂਟ ਬਣਿਆ ਵਾ, ਸ਼ਰਟ ਤੇ ਵਰਕ ਆ, ਬਾਜੂ ਤੇ ਵਰਕ ਆ ਇਹਦੇ, ਐਂਡ ਸਲਵਾਰ ਦੇ ਪੌਂਚੇ ਤੇ ਵਰਕ ਆਊਗਾ। ਵਰਕ ਦੀ ਗ੍ਰੇਸ ਤੁਸੀਂ ਚੈੱਕ ਕਰੋ। ਇਹਦੇ ਵਿੱਚ ਹੀ ਆਪਣੇ ਕੋਲ ਬਲੈਕਿਸ਼ ਗ੍ਰੇ ਕਲਰ ਤੇ ਸੂਟ ਰੈਡੀ ਹੋਇਆ ਵਾ। ਇਹ ਪਿਓਰ ਕਰੇਪ ਤੇ ਰੈਡੀ ਕਰਵਾਇਆ ਵਾ, ਨੀਚੇ ਵਾਲਾ ਕਾਟਨ ਤੇ ਬਣਿਆ। ਇਹਦੇ ਤੇ ਗ੍ਰੇਸ ਵੇਖੋ ਆਈ ਕਰੇਪ ਤੇ ਵੀ, ਇਹਦੇ ਵੀ ਬਾਟਮ ਵਰਕ ਆ ਵਿਦ ਬਾਜੂ ਵਰਕ ਆ। ਇੱਕ ਹੋਰ ਨਿਊ ਕਾਟਨ ਦਾ ਫੈਬਰਿਕ ਆਇਆ ਵਾ, ਇਹਦੇ 'ਚ ਕਲਰ ਦੋ ਜਾਂ ਤਿੰਨ ਅਵੇਲੇਬਲ ਨੇ। ਸ਼ਰਟ ਦੇ ਘੇਰੇ ਤੇ ਵਰਕ ਆ, ਬਾਜੂ ਤੇ ਵਰਕ ਆ। ਇਹਦੇ ਨਾਲ ਵਾਈਟ ਬਾਟਮ ਦਾ ਆਪਾਂ ਕੰਟਰਾਸਟ ਕੀਤਾ ਵਾ ਪਿਓਰ ਕਾਟਨ ਤੇ। ਬਾਟਮ ਦੇ ਉੱਤੇ ਬੂਟੀ ਪਈ ਹੈ ਛੋਟੀ ਛੋਟੀ, ਚੈੱਕ ਕਰ ਸਕਦੇ ਤੁਸੀਂ ਸਾਰੇ ਜਣੇ। ਨੈਕਸਟ ਆਪਣਾ ਕਿਸੇ ਦੀ ਬੀਜ਼ੀ ਦਾ ਸੂਟ ਰੈਡੀ ਹੋਇਆ, ਚੈੱਕ ਕਰੋ ਵੇਲ। ਬੀਜ਼ੀ ਲਈ, ਮੰਮਾ ਲਈ, ਜ਼ਰੂਰੀ ਨਹੀਂ ਕਿ ਇਹ ਆਪਾਂ ਬੀਜ਼ੀਆਂ ਲਈ ਵਰਕ ਰੱਖਿਆ ਵਾ, ਆਪਾਂ ਇਹ ਮੰਮਾ ਦੇ ਵੀ ਆਪਣੇ ਖੁਦ ਵੀ ਵਰਕ ਕਰਵਾ ਸਕਦੇ ਹਾਂ। ਕਈ ਗਰਲਿਸ਼ ਬਰੀਕੀ 'ਚ ਵੇਲ ਲਾਈਕ ਕਰਦੇ ਆ, ਬਹੁਤ ਹੀ ਬਰੀਕ ਵੇਲ ਬਣੀ ਆ, ਪਲੱਸ ਬਾਜੂ ਤੇ ਵਰਕ ਆ। ਇਹ ਪਿਓਰ ਕਾਟਨ ਦੇ ਉੱਤੇ ਰੈਡੀ ਕੀਤਾ ਆਪਾਂ। ਨੈਕਸਟ ਆਪਣਾ ਬਹੁਤ ਹੀ ਟ੍ਰੈਂਡਿੰਗ 'ਚ ਡਿਜ਼ਾਈਨ ਆ ਇਹ। ਕਲਰ ਚੈੱਕ ਕਰੋ ਪਹਿਲਾਂ, ਪਿਓਰ ਕਾਟਨ ਤੇ ਰੈਡੀ ਹੋਇਆ ਵਾ। ਇਹਦੇ ਨੈਕ ਤੇ ਡਿਜ਼ਾਈਨ ਆ, ਬਾਜੂ ਤੇ ਆ ਤੇ ਬਾਟਮ ਤੇ ਵੇਲ ਆ। ਇਹਦੇ ਵਿੱਚ ਇੱਥੇ ਲੈਸ ਦੀ ਵਿੱਚ ਆਉਣੀ ਆ ਨਾਲ ਲੈਸ ਕੱਟ ਕੇ। ਬਾਜੂ ਤੇ ਤੇ ਬਾਟਮ ਤੇ। ਇਹਦੇ ਵਿੱਚ ਲੈਸ ਨਾਲ ਡਿਜ਼ਾਈਨ ਹੋਣਾ, ਨੈਕ ਦੇ ਨੀਚੇ ਨੀਚੇ ਸੂਟ ਦੇ ਨਾਲ ਦੀ ਲੈਸ ਆਊਗੀ। ਡਿਫਰੈਂਟ ਜਿਹਾ ਡਿਜ਼ਾਈਨ ਆ, ਗਰਲਿਸ਼ ਜਿਹਾ। ਇਹ ਸਾਰੇ ਡਿਜ਼ਾਈਨ ਤੁਸੀਂ ਕਿਸੇ ਵੀ ਕਲਰ ਤੇ ਰੈਡੀ ਕਰਵਾ ਸਕਦੇ ਹੋ, because ਤੁਹਾਡੇ ਮੇਜ਼ਰਮੈਂਟ ਦੇ ਅਕੋਰਡਿੰਗ ਹੀ ਰੈਡੀ ਹੋਣੇ ਆ ਸਾਰੇ। ਇੱਕ ਹੋਰ ਨਿਊ ਡਿਜ਼ਾਈਨ ਲੈ ਕੇ ਆਏ ਆ, ਚੈੱਕ ਕਰੋ। ਨੈਕ ਤੇ ਵਰਕ ਆਉਣਾ ਵਾ ਇਹਦੇ ਤੇ ਇਹਦੀ ਬਾਜੂ ਹੈਵੀ ਆ। ਕਲਰ ਕੰਬੀਨੇਸ਼ਨ ਚੈੱਕ ਕਰੋ ਕਿੰਨਾ ਸੋਹਣਾ। ਸਾਰੀਆਂ ਗਰਮੀ ਵਾਲੀਆਂ ਸ਼ੇਡਸ ਆ, ਇੰਗਲਿਸ਼ ਦੀਆਂ ਸ਼ੇਡਸ ਆ। ਪ੍ਰਿੰਟ ਸ਼ਰਟ ਦੇ ਨਾਲ ਬਾਟਮ ਵਰਕ ਆਪਣਾ, ਬਾਟਮ ਤੇ ਵਰਕ ਆਉਣਾ ਵਾ, ਸ਼ਰਟ ਨਾਲ ਪ੍ਰਿੰਟ ਆ।
ਇੱਕ ਹੋਰ ਬਿਊਟੀਫੁਲ ਸੂਟ ਚੈੱਕ ਕਰੋ, ਲੈਮਨ ਦੇ ਉੱਪਰ, ਪਿਓਰ ਕਾਟਨ ਦੇ ਉੱਪਰ ਸੂਟ ਹੈ ਇਹ ਵੀ। ਪਲੱਸ ਘੇਰੇ ਤੇ ਵਰਕ ਆ, ਬਾਜੂ ਤੇ ਵਰਕ ਆ, ਦੁਪੱਟਾ ਨਾਲ ਟਾਈ ਐਂਡ ਡਾਈ ਦਾ। ਇੱਕ ਆਪਣੇ ਕੋਲ ਹੋਰ ਪਿਓਰ ਕਾਟਨ ਤੇ ਰੈਡੀ ਹੋਇਆ ਸੂਟ, ਕਲਰ ਵੀ ਚੈੱਕ ਕਰੋ। ਇਹ ਲਵੈਂਡਰ ਸ਼ੇਡ ਤੋਂ ਡਿਫਰੈਂਟ ਸ਼ੇਡ ਆ, ਲਵੈਂਡਰ ਨਹੀਂ ਹੈ, ਮੌਵ ਜਿਹੀ ਸ਼ੇਡ ਤੇ ਰੈਡੀ ਹੋਇਆ। ਚੈੱਕ ਕਰੋ, ਵਨ ਸਾਈਡ ਨੈਕ ਬਣਿਆ ਵਾ ਇਹਦਾ, ਪਲੱਸ ਬਾਜ਼ੂ ਪਲੱਸ ਬਾਟਮ। ਬਾਜ਼ੂ ਤੇ ਇਹਦੇ ਕੁੜਤਾ ਸਟਾਈਲ ਡਬਲ ਵੇਲ ਨਾਲ ਬਣੀ ਆ, ਜਿਵੇਂ ਪਾਕਿਸਤਾਨੀ ਬਾਜ਼ੂ ਚੱਲਦੀ ਆ ਲੂਜ਼। ਬਸ ਅੱਜ ਲਈ ਇੰਨਾ ਹੀ। ਇਹਨਾਂ ਸਾਰਿਆਂ ਦੀਆਂ ਵੀਡੀਓ ਵੀ ਅਪਲੋਡ ਹੁੰਦੀਆਂ ਵਾ, ਜਿਹਨੇ ਇੱਕ ਇੱਕ ਸੂਟ ਦੀ ਵੀਡੀਓ ਚੈੱਕ ਕਰਨੀ ਆ, ਇੰਸਟਾ ਤੇ ਚੈੱਕ ਕਰ ਸਕਦੇ ਆ। ਇਹ ਵੀ ਬਹੁਤ ਹੀ ਸੋਹਣਾ ਨਿਊ ਡਿਜ਼ਾਈਨ ਰੈਡੀ ਹੋ ਕੇ ਆਇਆ ਵਾ। ਨੈਕ ਦੇ ਉੱਪਰ ਵਰਕ ਆ, ਬਾਟਮ ਦੇ ਉੱਤੇ ਵਰਕ ਆ ਤੇ ਪਲੱਸ ਬਾਜ਼ੂ ਤੇ। ਪ੍ਰਿੰਟ ਦੇ ਉੱਪਰ ਵਰਕ ਆ, ਪ੍ਰਿੰਟ ਸੂਟ ਦੇ ਉੱਪਰ ਚੈੱਕ ਕਰੋ। ਬਾਜੂ ਤੇ ਪਲੱਸ ਸਲਵਾਰ ਤੇ ਵਰਕ ਆ ਇਹਦੇ ਤੇ। ਬਸ ਅੱਜ ਲਈ ਇੰਨਾ ਹੀ। ਕੱਲ੍ਹ ਤੁਹਾਨੂੰ ਆਪਾਂ ਪ੍ਰਿੰਟ ਸੂਟ ਦਿਖਾਵਾਂਗੇ ਵਿਦ ਦੁਪੱਟੇ ਦੇ ਨਾਲ। ਪਿਓਰ ਦੇ ਸੂਟ ਜਿਵੇਂ ਦੁਪੱਟੇ ਵਾਲੇ ਹੁੰਦੇ ਆ, ਕਾਟਨ ਦੇ ਸੂਟ, ਕੱਲ੍ਹ ਆਪਾਂ ਉਹਨਾਂ ਦਾ ਨਵਾਂ ਵਲੌਗ ਲੈ ਕੇ ਆਵਾਂਗੇ। ਸਾਰੇ ਜਾਣੇ ਇਹ ਵਾਲਾ ਵਲੌਗ ਚੈੱਕ ਕਰਕੇ ਜਿੰਨੇ ਵੀ ਸੂਟ ਦਾ ਆਰਡਰ ਦੇਣਾ ਵਾ, DM ਕਰਿਆ ਕਰੋ, ਸਕਰੀਨਸ਼ਾਟ ਲੈ ਕੇ WhatsApp ਕਰ ਲਿਆ ਕਰੋ ਪ੍ਰਾਈਸ ਲਈ, ਠੀਕ ਆ? ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।